ਪ੍ਰਧਾਨਗੀ ਮੰਡਲ ਸ਼ੋਭਿਤ ਸਾਰੀਆਂ ਹੀ ਸ਼ਖਸੀਅਤਾਂ ਤੇ ਸਾਰੇ ਹਾਜ਼ਰ ਦੋਸਤੋ, ਗੱਲ ਗੀਤਾਂ ਦੀ ਚੱਲ ਰਹੀ ਆ, ਗੀਤਾਂ ਬਾਰੇ ਕਾਫੀ ਕੁਝ ਕਿਹਾ ਵੀ ਗਿਆ। ਜਨਰਲ ਸੈਕਟਰੀ ਸਾਹਿਬ ਨੇ ਵਿਸ਼ਿਆਂ ਦੀ ਗੱਲ ਵੀ ਕੀਤੀ, ਗੀਤਾਂ ਦੇ ਜਿਹੜੇ ਚੱਲਦੇ ਉਹਨਾਂ ਬਾਰੇ ਵੀ। ਇੱਕ ਗੀਤ ਮੈਂ ਪਹਿਲਾਂ ਲੈ ਕੇ ਤੁਹਾਨੂੰ ਸੁਣਿਆ ਸੀ, ਇੱਕ ਗੀਤ ਸੀ ਬਸ, ਤੋ ਧਿਆਨ ਦੇਣਾ ਕਿ ਜੇ ਤੂੰ ਸਮਿਆਂ ਦੇ ਹਾਣ ਦਾ ਕੋਈ ਗੀਤ ਨਾ ਬਣਾਇਆ, ਤੇਰਾ ਕਿਸ ਕੰਮ ਲਿਖਿਆ ਤੇ ਕਿਸ ਕੰਮ ਗਾਇਆ, ਤੇਰਾ ਕਿਸ ਕੰਮ ਲਿਖਿਆ ਤੇ ਕਿਸ ਕੰਮ ਗਾਇਆ। ਜੇ ਤੂੰ ਸਮਿਆਂ ਦੇ ਹਾਣ ਦਾ ਕੋਈ ਗੀਤ ਨਾ ਬਣਾਇਆ, ਤੇਰਾ ਕਿਸ ਕੰਮ ਲਿਖਿਆ ਤੇ ਕਿਸ ਕੰਮ ਗਾਇਆ। ਬਿਰਧ ਆਸ਼ਰਮਾਂ ਵਿੱਚ ਕਦੇ ਗੇੜਾ ਮਾਰ ਆਵੀਂ, ਕਿਸੇ ਗੀਤ ਵਿੱਚ ਉਹਨਾਂ ਦਾ ਵੀ ਦਰਦ ਵੰਡਾਵੀਂ, ਕਿਸੇ ਗੀਤ ਵਿੱਚ ਉਹਨਾਂ ਦਾ ਵੀ ਦਰਦ ਵੰਡਾਵੀਂ। ਭੁੱਲੀ ਭਟਕੀ ਜਵਾਨੀ ਨੂੰ ਜੇ, ਭੁੱਲੀ ਭਟਕੀ ਜਵਾਨੀ ਨੂੰ ਜੇ ਸਹੀ ਰਾਹ ਹੀ ਨਾ ਵਿਖਾਇਆ, ਤੇਰਾ ਕਿਸ ਕੰਮ ਲਿਖਿਆ ਤੇ ਕਿਸ ਕੰਮ ਗਾਇਆ। ਔਖੇ ਸੌਖੇ ਭਰ ਫੀਸਾਂ ਸਿਰੇ ਲਾਈਆਂ ਸੀ ਪੜ੍ਹਾਈਆਂ, ਔਖੇ ਸੌਖੇ ਭਰ ਫੀਸਾਂ ਸਿਰੇ ਲਾਈਆਂ ਸੀ ਪੜ੍ਹਾਈਆਂ। ਹਿੱਸੇ ਧਰਨੇ ਮੁਜ਼ਾਹਰੇ ਡਾਂਗਾਂ ਪੁਲਿਸ ਦੀਆਂ ਆਈਆਂ, ਹਿੱਸੇ ਧਰਨੇ ਮੁਜ਼ਾਹਰੇ ਡਾਂਗਾਂ ਪੁਲਿਸ ਦੀਆਂ ਆਈਆਂ। ਤੈਨੂੰ ਉਹਨਾਂ ਦੀ ਵੀ ਪੀੜ ਨੇ ਜੇ, ਉਹਨਾਂ ਦੀ ਵੀ ਪੀੜ ਨੇ ਜੇ ਅਜੇ ਨਹੀਂ ਦੁਖਾਇਆ, ਤੇਰਾ ਕਿਸ ਕੰਮ ਲਿਖਿਆ ਤੇ ਕਿਸ ਕੰਮ ਗਾਇਆ। ਕਿੱਥੋਂ ਚਿੱਟੇ ਤੇ ਸਮੈਕ ਦੇ ਅੰਬਾਰ ਆਈ ਜਾਂਦੇ, ਜਿਹੜੇ ਭੋਰ ਭੋਰ ਦੇਸ਼ ਦੀ ਜਵਾਨੀ ਖਾਈ ਜਾਂਦੇ, ਜਿਹੜੇ ਭੋਰ ਭੋਰ ਦੇਸ਼ ਦੀ ਜਵਾਨੀ ਖਾਈ ਜਾਂਦੇ। ਖੁਦਕੁਸ਼ੀਆਂ ਕਿਸਾਨੀ ਵੇੜੇ, ਖੁਦਕੁਸ਼ੀਆਂ ਕਿਸਾਨੀ ਵੇੜੇ ਸੋਗ ਹੈ ਵਿਛਾਇਆ, ਤੇਰਾ ਕਿਸ ਕੰਮ ਲਿਖਿਆ ਤੇ ਕਿਸ ਕੰਮ ਗਾਇਆ। ਤੋ ਆਖਰੀ ਲਾਈਨਾਂ ਜੀ। ਸੋਹਣੀ ਜ਼ਿੰਦਗੀ ਲਈ ਨੈਣਾਂ ਵਿੱਚ ਸੁਪਨੇ ਸਜਾਈਏ, ਸੋਹਣੀ ਜ਼ਿੰਦਗੀ ਲਈ ਨੈਣਾਂ ਵਿੱਚ ਸੁਪਨੇ ਸਜਾਈਏ। ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਲੋਕਾਂ ਨੂੰ ਜਗਾਈਏ, ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਲੋਕਾਂ ਨੂੰ ਜਗਾਈਏ।
ਰਾਹੀ ਪੈ ਰਹੇ ਸ਼ੋਰ ਵਿੱਚ, ਰਾਹੀ ਪੈ ਰਹੇ ਸ਼ੋਰ ਵਿੱਚ, ਜੇ ਤੂੰ ਵੀ ਸ਼ੋਰ ਹੀ ਵਧਾਇਆ, ਤੇਰਾ ਕਿਸ ਕੰਮ ਲਿਖਿਆ ਤੇ ਕਿਸ ਕੰਮ ਗਾਇਆ। ਜੇ ਤੂੰ ਸਮਿਆਂ ਦੇ ਹਾਣ ਦਾ, ਸਮਿਆਂ ਦੇ ਹਾਣ ਦਾ ਕੋਈ ਗੀਤ ਨਾ ਬਣਾਇਆ, ਤੇਰਾ ਕਿਸ ਕੰਮ ਲਿਖਿਆ ਤੇ ਕਿਸ ਕੰਮ ਗਾਇਆ, ਤੇਰਾ ਕਿਸ ਕੰਮ ਲਿਖਿਆ ਤੇ ਕਿਸ ਕੰਮ ਗਾਇਆ।
ਵਾਹ ਜੀ, ਬਹੁਤ ਖੂਬ, ਬਹੁਤ ਅੱਛਾ ਜੀ।
ਸਤਿਕਾਰਯੋਗ ਕਲਮਕਾਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਮੈਂ ਗੀਤ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ, ਇਹ ਭਗਤ ਰਾਮ ਰੰਗਾੜਾ ਜੀ ਦਾ, ਜਿਹੜੇ ਕਿ ਬਿਰਾਜਮਾਨ ਹੈ, ਬੈਠੇ ਹਨ, ਦਰਸ਼ਨ ਦਿਓ ਜੀ ਥੋੜ੍ਹੇ ਜਿਹੇ। ਤੇ ਇਹਨਾਂ ਦਾ ਗੀਤ ਦੂਜਾ ਗੀਤ ਹੈ ਤੇ ਜਿਹੜਾ ਮੈਂ ਬੋਲ ਰਿਹਾ ਤੁਹਾਡੇ ਸਾਹਮਣੇ।
ਇੱਕ ਮਿੰਟ, ਇੱਕ ਮਿੰਟ ਭਾਜੀ, ਭਾਜੀ।
ਵੀ ਯਾਦਾਂ ਰਹਿ ਜਾਣੀਆਂ, ਵੀ ਯਾਦਾਂ ਰਹਿ ਜਾਣੀਆਂ, ਰਹਿ ਜਾਣੀਆਂ ਮੇਰੇ ਯਾਰ, ਵੀ ਯਾਦਾਂ ਰਹਿ ਜਾਣੀਆਂ, ਰਹਿ ਜਾਣੀਆਂ ਮੇਰੇ ਯਾਰ, ਵੀ ਯਾਦਾਂ ਰਹਿ ਜਾਣੀਆਂ। ਖੱਟੀਆਂ ਮਿੱਠੀਆਂ ਚੇਤੇ ਰੱਖੀਂ, ਖੱਟੀਆਂ ਮਿੱਠੀਆਂ ਚੇਤੇ ਰੱਖੀਂ, ਕੌੜੀਆਂ ਦੇਈਂ ਵਿਸਾਰ। ਵੀ ਯਾਦਾਂ ਰਹਿ ਜਾਣੀਆਂ, ਰਹਿ ਜਾਣੀਆਂ ਮੇਰੇ ਯਾਰ, ਵੀ ਯਾਦਾਂ ਰਹਿ ਜਾਣੀਆਂ। ਬਚਪਨ ਆਇਆ ਹੱਸਦਾ ਹੱਸਦਾ, ਮਾਂ ਦਾ ਪੱਲਾ ਫੜ ਕੇ ਨੱਸਦਾ। ਬਚਪਨ ਆਇਆ ਹੱਸਦਾ ਹੱਸਦਾ, ਮਾਂ ਦਾ ਪੱਲਾ ਫੜ ਕੇ ਹੱਸਦਾ। ਬਾਪ ਦੀ ਉਂਗਲੀ ਫੜ ਕੇ ਪੁੱਤਰ, ਬਾਪ ਦੀ ਉਂਗਲੀ ਫੜ ਕੇ ਪੁੱਤਰ ਹੋ ਗਿਆ ਏ ਹੁਸ਼ਿਆਰ। ਵੀ ਯਾਦਾਂ ਰਹਿ ਜਾਣੀਆਂ, ਰਹਿ ਜਾਣੀਆਂ ਮੇਰੇ ਯਾਰ, ਵੀ ਯਾਦਾਂ ਰਹਿ ਜਾਣੀਆਂ। ਸਕੂਲ ਨਾ ਜਾਣਾ ਪਹਿਲਾਂ ਅੜਿਆ, ਮਿੱਤਰਾਂ ਦੇ ਨਾਲ ਖੇਲਿਆ ਲੜਿਆ। ਸਕੂਲ ਨਹੀਂ ਜਾਣਾ ਪਹਿਲਾਂ ਅੜਿਆ, ਮਿੱਤਰਾਂ ਦੇ ਨਾਲ ਖੇਲਿਆ ਲੜਿਆ। ਮਨ ਲਾ ਕੇ ਫਿਰ ਲਿਖਿਆ ਪੜ੍ਹਿਆ, ਮਨ ਲਾ ਕੇ ਫਿਰ ਲਿਖਿਆ ਪੜ੍ਹਿਆ, ਸਭ ਪਾਸੇ ਹੁਸ਼ਿਆਰ। ਵੀ ਯਾਦਾਂ ਰਹਿ ਜਾਣੀਆਂ, ਰਹਿ ਜਾਣੀਆਂ ਮੇਰੇ ਯਾਰ, ਵੀ ਯਾਦਾਂ ਰਹਿ ਜਾਣੀਆਂ। ਪੜ੍ਹ ਲਿਖ ਕੇ ਫਿਰ ਸਰਵਿਸ ਕੀਤੀ, ਕਿਸੇ ਨਾਲ ਦੂਰੀ ਕਿਸੇ ਨਾਲ ਪ੍ਰੀਤੀ। ਪੜ੍ਹ ਲਿਖ ਕੇ ਫਿਰ ਸਰਵਿਸ ਕੀਤੀ, ਕਿਸੇ ਨਾਲ ਦੂਰੀ ਕਿਸੇ ਨਾਲ ਪ੍ਰੀਤੀ। ਅਨੁਸ਼ਾਸਨ ਸੀ ਰੱਬ ਦੇ ਵਾਂਗੂ, ਅਨੁਸ਼ਾਸਨ ਸੀ ਰੱਬ ਦੇ ਵਾਂਗੂ, ਪੂਜਾ ਸੀ ਕੰਮਕਾਰ।
ਵੀ ਯਾਦਾਂ ਰਹਿ ਜਾਣੀਆਂ, ਰਹਿ ਜਾਣੀਆਂ ਮੇਰੇ ਯਾਰ, ਵੀ ਯਾਦਾਂ ਰਹਿ ਜਾਣੀਆਂ। ਸਮਾਂ ਬੀਤਿਆ ਟੱਬਰ ਹੋਇਆ, ਸੋ ਕੀਤਾ ਜੋ ਪਤਨੀ ਚਾਹਿਆ। ਸਮਾਂ ਬੀਤਿਆ ਟੱਬਰ ਹੋਇਆ, ਸੋ ਕੀਤਾ ਜੋ ਪਤਨੀ ਚਾਹਿਆ। ਗ੍ਰਹਿਸਤੀ ਦੇ ਬੰਧਨ ਵਿੱਚ ਬੱਝ ਕੇ, ਗ੍ਰਹਿਸਤੀ ਦੇ ਬੰਧਨ ਵਿੱਚ ਬੱਝ ਕੇ ਬੰਨ੍ਹ ਲਿਆ ਘਰ ਬਾਰ। ਵੀ ਯਾਦਾਂ ਰਹਿ ਜਾਣੀਆਂ, ਰਹਿ ਜਾਣੀਆਂ ਮੇਰੇ ਯਾਰ, ਵੀ ਯਾਦਾਂ ਰਹਿ ਜਾਣੀਆਂ। ਹੱਸਦੇ ਖੇਡਦੇ ਵਰ੍ਹੇ ਬੀਤ ਗਏ, ਇਸ ਤਰ੍ਹਾਂ ਨਾਲ ਸਭ ਵਿਸਰ ਗਏ। ਹੱਸਦੇ ਖੇਡਦੇ ਵਰ੍ਹੇ ਬੀਤ ਗਏ, ਇਸ ਤਰ੍ਹਾਂ ਨਾਲ ਸਭ ਵਿਸਰ ਗਏ। ਰਿਸ਼ਤੇ ਨਾਤੇ ਦੂਰ ਹੋ ਗਏ, ਰਿਸ਼ਤੇ ਨਾਤੇ ਦੂਰ ਹੋ ਗਏ, ਬੱਚਿਆਂ ਲਾਈ ਬਹਾਰ। ਵੀ ਯਾਦਾਂ ਰਹਿ ਜਾਣੀਆਂ, ਰਹਿ ਜਾਣੀਆਂ ਮੇਰੇ ਯਾਰ, ਵੀ ਯਾਦਾਂ ਰਹਿ ਜਾਣੀਆਂ। ਸੇਵਾ ਮੁਕਤ ਹੋ ਘਰ ਨੂੰ ਆਏ, ਨਵੇਂ ਸਿਰੇ ਤੋਂ ਬਜਟ ਬਣਾਏ। ਸੇਵਾ ਮੁਕਤ ਹੋ ਘਰ ਨੂੰ ਆਏ, ਨਵੇਂ ਸਿਰੇ ਤੋਂ ਬਜਟ ਬਣਾਏ। ਕਿੱਦਾਂ ਰਹਿਣਾ ਕੀ ਕੀ ਕਰਨਾ, ਕਿੱਦਾਂ ਰਹਿਣਾ ਕੀ ਕੀ ਕਰਨਾ, ਮਨ ਵਿੱਚ ਆਉਣ ਵਿਚਾਰ। ਵੀ ਯਾਦਾਂ ਰਹਿ ਜਾਣੀਆਂ, ਰਹਿ ਜਾਣੀਆਂ ਮੇਰੇ ਯਾਰ, ਵੀ ਯਾਦਾਂ ਰਹਿ ਜਾਣੀਆਂ। ਜੀਵਨ ਪਲ ਪਲ ਚੱਲਦਾ ਰਹਿੰਦਾ, ਬੀਤਿਆ ਸਮਾਂ ਯਾਦ ਹੈ ਆਉਂਦਾ। ਜੀਵਨ ਪਲ ਪਲ ਚੱਲਦਾ ਰਹਿੰਦਾ, ਬੀਤਿਆ ਸਮਾਂ ਯਾਦ ਹੈ ਆਉਂਦਾ। ਕੀ ਖੱਟਿਆ ਕੀ ਪਾਇਆ ਜੱਗ ਤੇ, ਕੀ ਖੱਟਿਆ ਕੀ ਪਾਇਆ ਜੱਗ ਤੇ, ਕਰੀਏ ਸੋਚ ਵਿਚਾਰ। ਵੀ ਯਾਦਾਂ ਰਹਿ ਜਾਣੀਆਂ, ਰਹਿ ਜਾਣੀਆਂ ਮੇਰੇ ਯਾਰ, ਵੀ ਯਾਦਾਂ ਰਹਿ ਜਾਣੀਆਂ। ਆਖਰੀ ਪੈਰਾ ਹੈ। ਕੰਮ ਤਾਂ ਯਾਰੋ ਕਦੇ ਨਹੀਂ ਮੁੱਕਦਾ, ਇੱਕ ਦਿਨ ਜੀਵਨ ਚੱਲਣੋਂ ਰੁਕਦਾ। ਕੰਮ ਤੇ ਯਾਰੋ ਕਦੇ ਨਹੀਂ ਮੁੱਕਦਾ, ਇੱਕ ਦਿਨ ਜੀਵਨ ਚੱਲਣੋਂ ਰੁਕਦਾ। ਛੱਡ ਜਾਣਾ ਰੰਘਾੜਾ ਤੂੰ ਵੀ, ਛੱਡ ਜਾਣਾ ਰੰਘਾੜਾ ਤੂੰ ਵੀ, ਭਰਿਆ ਏ ਸੰਸਾਰ। ਯਾਦਾਂ ਰਹਿ ਜਾਣੀਆਂ, ਰਹਿ ਜਾਣੀਆਂ ਮੇਰੇ ਯਾਰ, ਵੀ ਯਾਦਾਂ ਰਹਿ ਜਾਣੀਆਂ, ਰਹਿ ਜਾਣੀਆਂ ਮੇਰੇ ਯਾਰ, ਵੀ ਯਾਦਾਂ ਰਹਿ ਜਾਣੀਆਂ।
ਵਾਹ ਜੀ, ਬਹੁਤ ਖੂਬ, ਬਹੁਤ ਅੱਛਾ ਜੀ।